ਕਿੰਨਾ ਉੱਚਾ ਨੀਵਾ ਬੋਲਦਿਆਂ ਕਰਕੇ ਖਾਇਆ ਕਰ ਚੰਗਾ ਵਾਲਾ ੱੱਕੇ ਵੀ ਮਾਰਦੇ ਨੇ ਕਈ ਵਾਰੀ ਨੂੰ ਮਾਰਨ ਕੁੱਟਣ ਵੀ ਕਈ ਲੱਗ ਜਾਂਦੇ ਨੇ ਜੇ ਨਹੀਂ ਦੇਣਾ ਨਾ ਦੇ ਪਰ ਮਾੜਾ ਨਾ ਬੋਲੋ ਐਵੇਂ ਨਹੀਂ ਆਇਆ ਮੰਗਣ ਤੇਰੇ ਬੂਏ ਤੇ ਮੰਗਣ ਗਿਆ ਸੋ ਮਰ ਗਿਆ ਮਰ ਕੇ ਮੰਗਣ ਜਾਏ ਉਹਦੋਂ ਪਹਿਲਾਂ ਉਹ ਮਰ ਗਿਆ ਜਿਹੜਾ ਹੁੰਦਿਆ ਮੁਕਰ ਜਾਏ ਨਹੀਂ ਦੇਣਾ ਨਾਂ ਦੇ ਕੁਸ਼ ਪਰ ਮਾੜਾ ਨਾ ਬੋਲ ਕੀ ਪਤਾ ਕੱਲ ਨੂੰ ਤੇਰੇ ਤੇ ਕਿਹੜਾ ਟੈਮ ਆ ਸਕਦਾ ਅਜਿਹਾ ਤੇਰੀ ਬੇੜੀ ਦਰਿਆ 'ਚ ਚੱਲ ਰਹੀ ਐ ਸੰਸਾਰੂਪੀ ਦਰਿਆ 'ਚ ਕੀ ਪਤਾ ਕੱਲ ਨੂੰ ਕਿਹੜੀ ਘਮਣ ਘੇਰੀ 'ਚ ਆ ਜਾਏਗੀ ਇੱਕ ਬਿਮਾਰੀ ਆ ਜਾਵੇ ਕਿਤੇ ਸਭ ਕੁਝ ਉੱਡ ਜਾਂਦਾ ਖੰਭ ਲਾ ਕੇ ਤੇ ਇਹ ਹੰਕਾਰ ਨਹੀਂ ਕਰਨਾ ਚਾਹੀਦਾ ਸੱਚੇ ਪਾਤਸ਼ਾਹ ਕਹਿੰਦੇ ਨੇ ਬਾਣੀ 'ਚ ਕਿਸੇ ਗਰੀਬ ਨੂੰ ਦੇਖ ਕੇ ਹੱਸਿਆ ਨਾ ਕਰ Io ditte lì di cui